ਸੀਐਮ ਭਗਵੰਤ ਮਾਨ ਦੇ ਸਣੇ ਉਹ ਜਿਹੜੇ ਉਹਨਾਂ ਦੇ ਸਾਰੇ ਐਮਐਲਏ ਨੇ, ਲੱਗਦਾ ਪਹਿਲਾਂ ਘੱਟ ਖਾਂਦੇ ਸੀ ਮਾਲ ਪੱਤਾ, ਤਾਂ ਹੁਣ ਬਹੁਤ ਜ਼ਿਆਦਾ ਖਾਣ ਲੱਗ ਗਏ ਨੇ। ਪਤਾ ਨਹੀਂ ਲੱਗਦਾ ਕਿੱਥੇ ਕੀ ਬਿਆਨ ਦੇਣਾ, ਜਾਂ ਕੋਈ ਬਿਆਨ ਦੇ ਦਿੰਦੇ ਨੇ, ਫਿਰ ਉਸ ਤੋਂ ਮੁੱਕਰਦੇ ਵੀ ਨਾਲ ਦੀ ਨਾਲ ਨਜ਼ਰ ਦਿਖਾਈ ਦਿੰਦੇ ਨੇ। ਗੱਲ ਕਰ ਲਈਏ ਐਮਐਲਏ ਪੱਪੀ ਪ੍ਰਾਸ਼ਰ ਦੀ, ਬਿਆਨ ਦੇ ਦਿੱਤਾ, ਬਹੁਤ ਵੱਡਾ ਬਿਆਨ ਆ ਜਿਹੜਾ ਦੇ ਦਿੱਤਾ ਕਿ ਮੈਂ ਜਿਹੜੇ ਡਿਪੋਰਟ ਹੋਏ ਵੇ ਪੰਜਾਬੀ ਹੈ, ਉਹਨਾਂ ਸਾਰਿਆਂ ਨੂੰ ਮੈਂ ਪੰਜਾਹ ਪੰਜਾਹ ਹਜ਼ਾਰ ਰੁਪਇਆ ਦਊਂਗਾ, ਮਤਲਬ ਆਪਦੇ ਪਰਸਨਲ ਖਾਤੇ 'ਚ ਦਊਂਗਾ। ਹੁਣ ਇਹ ਨਹੀਂ ਪਤਾ ਉਹ ਪਰਸਨਲ ਖਾਤਾ ਆਮ ਆਦਮੀ ਪਾਰਟੀ ਪ- ਪੰਜਾਬ 'ਤੇ ਹੀ ਪੈਣਾ ਜਾਂ ਆਪਦੇ ਕੋਲੋਂ ਦੇਣਾ, ਜਾਂ ਪਹਿਲਾਂ ਆਪਦੇ ਕੋਲੋਂ ਕਹਿ ਦਿੱਤਾ ਕਿ ਮਿਲਣੇ ਜਿਹੜੇ ਪੰਜਾਬ ਦੇ ਕਰਜ਼ੇ 'ਚੋਂ ਹੀ ਆ, ਕਿ ਪੰਜਾਬ ਦੇ ਕਰਜ਼ਾ ਚੱਕ ਕੇ ਹੀ ਪੰਜਾਹ ਪੰਜਾਹ ਹਜ਼ਾਰ ਰੁਪਏ ਦੇਣਗੇ। ਪਰ ਇਸ ਤੋਂ ਪਹਿਲਾਂ ਪੱਪੀ ਪ੍ਰਾਸ਼ਰ ਨੂੰ ਚਾਹੀਦਾ ਕਿ ਜਿਹੜੀਆਂ ਮਾਤਾ ਭੈਣਾਂ ਨੂੰ ਤਿੰਨ ਸਾਲ ਪਹਿਲਾਂ ਵਾਅਦਾ ਕੀਤਾ ਸੀ ਕਿ ਜਦੋਂ ਸਰਕਾਰ ਬਣੀ ਅਸੀਂ ਇੱਕ ਹਜ਼ਾਰ ਰੁਪਇਆ ਮਹੀਨਾ ਅਸੀਂ ਸਾਰਿਆਂ ਨੂੰ ਦਿਆ ਕਰਾਂਗੇ ਮਾਤਾ ਭੈਣਾਂ ਨੂੰ, ਕਿ ਪਹਿਲਾਂ ਉਹ ਪੂਰਾ ਕਰ ਲੈਣਾ ਚਾਹੀਦਾ ਕਿ ਤਿੰਨ ਸਾਲ ਹੋ ਗਏ ਮਾਤਾ ਭੈਣਾਂ ਉਡੀਕ ਰਹੀਆਂ ਹਜ਼ਾਰ ਹਜ਼ਾਰ ਰੁਪਏ ਨੂੰ। ਦੂਜਾ, ਨਸ਼ੇ ਨੂੰ ਕਹਿੰਦੇ ਸੀ ਠੱਲ ਪਾਵਾਂਗੇ, ਉਸ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ ਕਿ ਮਾਲ ਪੱਤਾ ਜ਼ਿਆਦਾ ਨਾ ਛਕ ਲਿਆ ਕਰੋ ਕਿ ਮੁੜ ਕੇ ਉਹ ਤੋਂ ਫਿਰ ਬੇਸ਼ਰਮੀ ਨਾਲ। ਪਰ ਬੇਸ਼ਰਮੀ ਕੀ, ਹੁਣ ਤਾਂ ਜਿਹੜੇ ਆਮ ਆਦਮੀ ਪਾਰਟੀ ਹੈ ਇਸ ਵੇਲੇ ਪੂਰੀ ਬੇਸ਼ਰਮ ਹੋ ਚੁੱਕੀ ਹੈ। ਆਪਦੇ ਹਿਸਾਬ ਦੇ ਨਾਲ ਬਿਆਨ ਦੇਤਾ, ਮੁੜ ਕੇ ਬਸ ਐਂ ਮੰਨ ਲਓ ਜਿਵੇਂ ਕੱਚਾ ਜਿਹਾ ਕੰਮ ਕੀਤਾ ਹੁੰਦਾ ਕਹਿ ਕੇ ਮੁੜ ਕੇ ਆਰਾਮਦਾਰੀ ਦੇ ਨਾਲ ਮੁੱਕਰ ਜਾਂਦੇ ਆ। ਹੁਣ ਦੇਖਦੇ ਆ ਪੰਜਾਹ ਪੰਜਾਹ ਹਜ਼ਾਰ ਰੁਪਇਆ ਕਿਹੜੇ ਕਿਹੜੇ ਪੰਜਾਬੀਆਂ ਨੂੰ ਪੱਪੀ ਪ੍ਰਾਸ਼ਰ ਆਪਦੇ ਕੋਲੋਂ ਜਾ ਕੇ ਦਿੰਦਾ। ਜਿਹੜਾ ਰਾਸ਼ਨ ਰੁਕਿਆ ਹੋਇਆ ਕਿੰਨੇ ਚਿਰਾਂ ਦਾ, ਉਹਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਜਿਹੋ ਜਿਹੀ ਸਥਿਤੀ ਆ ਜਾਂਦੀ ਆ, ਫਿਰ ਉਹੋ ਜਿਹਾ ਹੀ ਬਿਆਨ ਦੇ ਦਿੰਦੇ ਨੇ, ਮੁੜ ਕੇ ਗੱਲ ਟਲ ਜਾਂਦੀ ਹੈ। ਪਤਾ ਕੀ ਬਸ ਇੱਕ ਵਾਰ ਆਪਾਂ ਲੋਕਾਂ ਨੂੰ ਆਪਦੇ ਵੱਲ ਖਿੱਚ ਲਈਏ ਕਿ ਜੇ ਇਹੋ ਜਿਹੀ ਸਥਿਤੀ ਆ ਗਈ, ਉਹੋ ਜਿਹੇ ਬਿਆਨ ਦੇ ਦੇਣਾ। ਕਿਤੇ ਅੱਗ ਲੱਗਦੀ ਆ ਤਾਂ ਅਸੀਂ ਆਪਦੇ ਵੱਲੋਂ ਪੈਸੇ ਦਿੱਤੇ, ਕਿਤੇ ਕੁਛ ਹੋਇਆ ਤਾਂ ਅਸੀਂ ਆਪਦੇ ਵੱਲੋਂ ਆਹ ਕੀਤਾ, ਹੁਣ ਡਿਪੋਰਟ ਹੋਏ ਤਾਂ ਅਸੀਂ ਆਪਦੇ ਵੱਲੋਂ ਪੰਜਾਹ ਪੰਜਾਹ ਰੁਪਇਆ ਦੇ ਰਹੇ ਹਾਂ, ਪਰ ਕਦੋਂ ਦੇਣਗੇ ਇਹ ਨਹੀਂ ਪਤਾ। ਪਹਿਲਾਂ ਵੋਟਾਂ ਵੇਲੇ ਇਸੇ ਤਰ੍ਹਾਂ ਹੀ ਕਿਹਾ ਗਿਆ ਸੀ ਪੰਚਾਇਤੀ ਚੋਣਾਂ ਵੇਲੇ ਕਿ ਪੰਜ ਪੰਜ ਲੱਖ ਰੁਪਏ ਦੇ ਦਿੱਤਾ ਜਾਊਗਾ ਕਿ ਜਿਹੜਾ ਸਰਬਸੰਮਤੀ ਨਾਲ ਸਰਪੰਚ ਬਣਾਉਣਗੇ ਆਪਦੇ ਪਿੰਡ ਦਾ। ਫਿਰ ਹੁਣ ਆਹ ਵੋਟਾਂ ਵੇਲੇ, ਐਮ ਸੀ ਦੀਆਂ ਵੋਟਾਂ ਵੇਲੇ ਵੀ ਐਵੇਂ ਹੋਇਆ ਕਿ ਇੱਕ ਲੱਖ ਰੁਪਇਆ ਦੇਵਾਂਗੇ ਜਿਹੜਾ ਆਪਦੇ ਵਾਰਡ ਨੂੰ, ਆਪਦੇ ਵਾਰਡ ਦੇ ਵਿੱਚ ਸਰਬਸੰਮਤੀ ਨਾਲ ਐਮ ਸੀ ਬਣਾਉਣਗੇ। ਨਾ ਉਹਨਾਂ ਨੂੰ ਦਿੱਤਾ, ਨਾ ਜਿਹੜੇ ਪਿੰਡ 'ਚ ਪੰਚਾਇਤਾਂ ਬਣੀਆਂ, ਸਰਪੰਚ ਚੁਣਿਆ ਪਿੰਡ ਦਿਆਂ ਨੇ ਆਪਦਾ ਸਰਬਸੰਮਤੀ ਨਾਲ, ਨਾ ਉਹਨਾਂ ਨੂੰ ਮਿਲਿਆ। ਹੁਣ ਉਸੇ ਤਰ੍ਹਾਂ ਹੀ ਇਹ ਪੰਜਾਹ ਹਜ਼ਾਰ ਵੀ ਜਲਦੀ ਹੀ ਦੇਖਦੇ ਹਾਂ ਖਾਤਿਆਂ ਦੇ ਵਿੱਚ ਪਾਉਂਦੇ ਆ ਜਾਂ ਨਹੀਂ ਪਾਉਂਦੇ ਪੱਪੀ ਪ੍ਰਾਸ਼ਰ।